ਆਪਾਂ ਅੱਜ ਗੱਲ ਕਰਨ ਲੱਗੇ ਹਾਂ ਖੇਤੀ ਤੇ, ਕਿਉਂਕਿ ਝੋਨੇ ਹੁਣ ਸ਼ੁਰੂ ਹੋ ਗਏ ਆ। ਤੇ ਮੈਂ ਹੈਗਾ ਪੱਤਰਕਾਰ ਕਾਲਾ ਸਿੰਘ ਭੂੰਡ ਭੜਕੀਲਾ, ਤੇ ਆਪਣੇ ਨਾਲ ਹੈਗਾ ਕਾਲਾ ਸਿੰਘ, ਜਾਣੀ ਕਿ ਮੈਂ ਹੀ ਆ। ਆਪਾਂ ਇੱਕ ਦੂਜੇ ਨਾਲ ਗੱਲਾਂ ਕਰਨੀਆਂ ਖੇਤੀਬਾੜੀ ਬਾਰੇ। ਹੁਣ ਧਿਆਨ ਨਾਲ ਸੁਣਨੀਆਂ ਤੇ ਅੱਗੇ ਵੀ ਸ਼ੇਅਰ ਕਰਨੀ ਆ ਵੀਡੀਓ। ਹਾਂਜੀ ਕਾਲਾ ਸਿੰਘ ਜੀ, ਪਹਿਲਾਂ ਤਾਂ ਐਂ ਦੱਸੋ ਵੀ ਤੁਹਾਨੂੰ ਖੇਤੀ ਦਾ ਸ਼ੌਂਕ ਕਿੱਥੋਂ, ਕਿਵੇਂ ਤੇ ਕਿਉਂ ਪਿਆ? ਭੜਕੀਲਾ ਜੀ, ਆਪਾਂ ਨੂੰ ਆਪਣੇ ਸ਼ੌਂਕ ਸ਼ਾਂਕ ਕਾਹਦੇ ਆ ਖੇਤੀ ਵਾਲਿਆਂ ਦੇ? ਪਹਿਲਾਂ ਸਾਡਾ ਬੁੜ੍ਹਾ ਖੇਤੀ ਕਰਦਾ ਸੀ, ਉਦੋਂ ਪਹਿਲਾਂ ਉਹਨਾਂ ਦਾ ਬੁੜ੍ਹਾ ਖੇਤੀ ਕਰਦਾ ਸੀ, ਉਦੋਂ ਪਹਿਲਾਂ ਉਹਨਾਂ ਦਾ ਬੁੜ੍ਹਾ ਖੇਤੀ ਕਰਦਾ ਸੀ, ਉਦੋਂ ਪਹਿਲਾਂ ਉਹਨਾਂ ਦਾ ਬੁੜ੍ਹਾ ਖੇਤੀ ਕਰਦਾ ਸੀ, ਫਿਰ ਉਦੋਂ ਪਹਿਲਾਂ ਉਹਨਾਂ ਦਾ ਬੁੜ੍ਹਾ ਖੇਤੀ ਕਰਦਾ ਸੀ। ਚਲ ਆਪਾਂ ਬਾਹਲਾ ਲੰਮਾ ਨਹੀਂ ਜਾਂਦੇ, ਆਪਾਂ ਨੇੜੇ ਰੱਖ ਲੈਂਦੇ ਹਾਂ ਗੱਲ। ਉਸ ਤੋਂ ਬਾਅਦ ਆਪਾਂ ਵੀ ਖੇਤੀ ਕਰਨ ਲੱਗ ਗਏ। ਤੇ ਕਾਲਾ ਜੀ, ਆਪਣੇ ਕੋਲੇ ਜ਼ਮੀਨ ਕਿੰਨੀ ਆ? ਜ਼ਮੀਨ ਤਾਂ ਲਾ ਲਓ ਹਿਸਾਬ ਵੀ ਆਪਣੇ ਕੋਲੇ ਵੀ ਜਿੱਥੋਂ ਤੱਕ ਮੈਨੂੰ ਪਤਾ ਹੈਗਾ ਵੀ ਉਹ ਤਾਂ ਹੈ ਨਹੀਂ ਗੀ। ਤੇ ਖੇਤੀ ਫਿਰ ਕੋਠੇ ਤੇ ਕਰਦੇ ਆ? ਨਾ ਨਾ ਜੀ, ਕੋਠੇ ਤੇ ਕਿਉਂ ਕਰਦੇ ਆ ਖੇਤੀ ਆਪਾਂ? ਆਪਾਂ ਐਡੇ ਕਮਲੇ ਥੋੜ੍ਹਾ ਵੀ ਕੋਠੇ ਤੇ ਕਣਕ ਬੀਜ ਲਾਂਗੇ। ਖੇਤੀ ਆਪਾਂ ਕਰਦੇ ਆ ਵਾਹਣ 'ਚ। ਤੇ ਰਹੀ ਗੱਲ ਝੋਨਾ ਲਾਉਣ ਵਾਲੇ ਔਖੇ ਹੁੰਦੇ ਆ ਕਿ ਲਵਾਉਣ ਵਾਲੇ ਔਖੇ ਹੁੰਦੇ ਆ? ਜੇ ਮੇਰੀ ਗੱਲ ਮੰਨੋ ਤਾਂ ਭੜਕੀਲਾ ਜੀ, ਝੋਨਾ ਲਵਾਉਣ ਵਾਲੇ ਬਾਹਲੇ ਔਖੇ ਹੁੰਦੇ ਆ। ਕਿਵੇਂ ਉਹ? ਉਹਦਾ ਤੁਹਾਨੂੰ ਮੈਂ ਕਾਰਨ ਦੱਸਦਾ ਇਹ ਵੀ ਉਹ ਹੁਣ ਪਨੀਰੀ ਆਪਣੀ ਬੀਜੀ ਵੀ ਆ, ਮੰਨ ਕੇ ਚੱਲ, ਉਹ ਤਾਂ ਕਿਸੇ ਦੀ ਆ, ਆਪਣੀ ਨਹੀਂ ਗੀ, ਆਪਣੇ ਤਾਂ ਪੱਠੇ ਹੀ ਆ ਇੱਧਰ, ਪਨੀਰੀ ਤਾਂ ਹੋਰ ਹੀ ਕਿਤੇ ਬੀਜੀ ਵੀ ਆ। ਵੀ ਜਦੋਂ ਹੁਣ ਪਹਿਲੀ ਗੱਲ ਤਾਂ ਰੇਟ ਨਹੀਂ ਫਿੱਟ ਬਹਿੰਦਾ ਗਾ। ਕਈ ਵਾਰੀ ਬੰਦੇ ਗਾਂਹ ਉਹੋ ਜਿਹੇ ਹੁੰਦੇ ਆ, ਮੰਨ ਕੇ ਚੱਲੋ ਲੇਬਰ ਥੋੜ੍ਹਾ ਜਿਹਾ ਝੋਨੇ ਜੋ ਹੁਣ ਲੱਗਣ ਲੱਗ ਗਏ ਆ, ਆਹ 15-20 ਦਿਨਾਂ ਨੂੰ ਰੈਲ ਹੋ ਜਾਣੀ ਆ ਪੂਰੀ। ਤੇ ਉਸ ਤੋਂ ਬਾਅਦ ਜਦੋਂ ਮੰਨ ਕੇ ਚੱਲੋ ਪਨੀਰੀ ਵਾਹਵਾ ਹੋ ਜਾਂਦੀ ਆ, ਤੇ ਝੋਨੇ ਲਾਉਣ ਵਾਲੇ ਜਿਹੜੇ ਬੰਦਿਆਂ ਨਾਲ ਗੱਲ ਕਰ ਲੈਂਦੇ ਆ, ਕਈ ਬੰਦੇ ਝੋਨੇ ਲਾਉਣ ਤੋਂ ਬਾਅਦ ਵਿੱਚ ਕੰਨੀ ਤੇ ਤਾਂ ਸਹੀ ਲਾਈ ਜਾਂਦੇ ਆ, ਕਈ ਵਾਰੀ ਵਿਚਾਲੇ ਪਤੰਦਰ ਨਾ ਵਿਰਲਾ ਕਰ ਜਾਂਦੇ ਆ। ਕਿਉਂ? ਜਦੋਂ ਆਪਾਂ ਵਿਰਲਾ ਬਈ ਅਗਲੇ ਨੇ ਅੱਕੇ ਵੇ ਨੇ ਕਰਨਾ ਹੀ ਆ। ਜਦੋਂ ਆਪਾਂ ਰੇਟ ਤਾਂ ਜਮਾਂ ਥੱਲੇ ਠੋਕਦੇ, ਨਾ ਨਾ ਯਾਰ, 500-400 ਘੱਟ ਲੈ ਲਾ, 100-200 ਘੱਟ ਲੈ ਲਾ, ਇੰਨੇ ਘੱਟ ਲੈ ਲਾ, ਫਿਰ ਅਗਲੇ ਨੇ ਵੀ ਬਾਈ ਦਿਹਾੜੀ ਤਾਂ ਪਾਉਣੀ ਆ, ਅਗਲਾ ਕੀ ਕਰੇ। ਫਿਰ ਰਹੀ ਗੱਲ ਜੇ ਮੈਥੋਂ ਪੁੱਛੋ ਤਾਂ ਝੋਨਾ ਲਵਾਉਣ ਵਾਲਾ ਔਖਾ ਇੰਨਾ ਹੁੰਦਾ, ਮੰਨ ਕੇ ਚੱਲੋ ਪਹਿਲੀ ਗੱਲ ਤਾਂ ਉਹਨੂੰ ਕੱਦੂ ਕਰਨਾ ਪੈਂਦਾ। ਕੱਦੂ ਕਰ ਲਿਆ, ਫਿਰ ਵੱਟਾਂ ਪੋਚਣੀਆਂ ਬਾਈ ਜਲੂਸ ਨਿਕਲ ਜਾਂਦਾ, ਖਾਲਾ ਜੀ ਦਾ ਵਾੜਾ ਨੀ ਗਾ। ਕਹਿੰਦੇ ਕਹਾਉਂਦੇ ਦੀ ਬੂਥ ਲਵਾ ਦਿੰਦੇ ਆ ਭੜਕੀਲਾ ਜੀ ਵੱਟਾਂ ਪੋਚਣੀਆਂ।
ਤੇ ਉਸ ਤੋਂ ਬਾਅਦ ਬੰਦਾ ਵਿਹਲਾ ਹੁੰਦਾ, ਫਿਰ ਪਾਣੀ ਨਹੀਂ ਲੋਟ ਆਉਂਦਾ ਗਾ। ਜੇ ਆਹ ਕਿਆਰਾ ਭਰਤਾ, ਦੂਜਾ ਖਾਲੀ ਹੋ ਜਾਂਦਾ, ਦੂਜਾ ਭਰਤਾ, ਤੀਜਾ ਖਾਲੀ ਹੋ ਜਾਂਦਾ ਹੈਗਾ। ਤੇ ਉਸ ਤੋਂ ਬਾਅਦ ਲਾਉਣ ਵਾਲੇ ਦੀ ਗੱਲ ਸੁਣ ਲਓ, ਜਿਹੜੇ ਬੰਦੇ ਝੋਨਾ ਲਾਉਂਦੇ ਆ, ਉਹਨਾਂ ਦਾ ਤਾਂ ਉਦੋਂ ਵੀ ਵਿਚਾਰਿਆਂ ਦਾ ਬੁਰਾ ਹਾਲ ਹੁੰਦਾ ਹੈਗਾ। ਇੱਕ ਤਾਂ ਉੱਤੋਂ ਅੱਗ ਵਰ੍ਹਦੀ ਹੁੰਦੀ ਆ, ਥੱਲਿਓਂ ਪਾਣੀ ਉਦੋਂ ਬਾਹਲਾ ਗਰਮ ਹੁੰਦਾ। ਜਿੰਨੀ ਉੱਤੋਂ ਗਰਮੀ ਪੈਂਦੀ ਆ, ਉਦੋਂ ਬਾਹਲੀ ਗਰਮੀ ਥੱਲਿਓਂ ਪਾਣੀ ਦੀ ਪੈਂਦੀ ਆ। ਲੱਤਾਂ ਥੱਲਿਓਂ ਕੱਲੀਆਂ ਤਲੀਆਂ ਹੀ ਠੰਡੀਆਂ ਰਹਿੰਦੀਆਂ ਮਾੜੀਆਂ ਮੋਟ, ਨਹੀਂ ਲੱਤਾਂ ਤਾਂ ਨਾ ਸਵਾਹ ਬਣ ਜਾਂਦੀਆਂ ਸੜ ਕੇ, ਇੰਨਾ ਬੁਰਾ ਹਾਲ ਹੁੰਦਾ। ਫੇਰ ਜੇ ਪਨੀਰੀ ਪੱਟਣੀ ਆ, ਕਈ ਵਾਰੀ ਭੈਣ ਦੇ ਪੁੱਤਾਂ ਦੇ ਦੀ ਪਨੀਰੀ ਪੱਟਣ ਲੱਗਦੇ ਆ, ਭੂਰੀਆਂ ਕੀੜੀਆਂ, ਉਹ ਨਾ ਦਿਸਣ ਨਾ ਕਰਨ। ਫਿਰ ਬਾਈ ਜਦੋਂ ਚੜ੍ਹ ਜਾਂਦੀਆਂ ਨਾ ਕੀੜੀਆਂ, ਪਾਸੇ ਵਾਲਾ ਤਾਂ ਐਂ ਲੱਗਦਾ ਵੀ ਇਹ ਪਤੰਦਰ ਇਹ ਕੀ ਕਰੀ ਜਾਂਦਾ ਹੈਗਾ। ਉੱਧਰੋਂ ਤਾਂ ਇੱਕ ਹੱਥ ਢੂਈ ਤੇ ਹੁੰਦਾ, ਇੱਕ ਹੱਥ ਪਨੀਰੀ 'ਚ ਹੁੰਦਾ, ਦੂਜਾ ਹੱਥ ਢੂਈ ਤੇ ਹੁੰਦਾ, ਇੱਕ ਹੱਥ ਪਨੀਰੀ ਨੂੰ ਹੁੰਦਾ ਹੈਗਾ। ਇੱਕ ਬੰਦੇ ਦੋ ਹੁੰਦੇ ਆ ਪਨੀਰੀ ਪੱਟਣ ਵਾਲੇ। ਕੁੱਲ ਮਿਲਾ ਕੇ ਲਗਭਗ ਮੇਰੇ ਹਿਸਾਬ ਨਾਲ ਤਾਂ ਯਾਰ ਦੋਨੇ ਹੀ ਔਖੇ ਆ, ਝੋਨਾ ਲਾਉਣ ਵਾਲੇ ਵੀ ਤੇ ਝੋਨਾ ਲਵਾਉਣ ਵਾਲੇ ਵੀ। ਫਿਰ ਕਰੇ ਕੀ ਬੰਦਾ ਯਾਰ, ਕਿੱਧਰ ਕਿੱਧਰ ਜਾਵੇ। ਬਾਕੀ ਤੈਨੂੰ ਮੈਂ ਗੱਲ ਸਮਝਾ ਦਿੰਨਾ ਸਾਰੀ। ਕੁੱਲ ਮਿਲਾ ਕੇ ਵੀ ਦੁੱਧ ਹੋ ਗਿਆ ਬਾਈ ਸਸਤਾ, ਹੁਣ ਦੁੱਧ ਦਾ ਨਹੀਂ ਮਿਲਦਾ ਰੇਟ। ਤੇ ਪੱਠੇ ਹੁਣ ਮੰਨ ਕੇ ਚੱਲ, ਮੈਂ ਤਾਂ ਇਹ ਗੱਲ ਕਹਿਣਾ ਵੀ ਤੜਕੇ ਵੇਲੇ ਸੁਨੇਹਾ ਸੁਨੇਹਾ ਪੱਠੇ ਵੱਢ ਕੇ ਲੈ ਜੇ ਬਾਈ, ਕਿਉਂਕਿ ਨਾ ਤਾਂ ਦੁਪਹਿਰੇ ਪੱਠੇ ਵੱਢਣ ਦਾ ਟਾਈਮ ਹੁੰਦਾ, ਨਾ ਆਥਣੇ ਵੱਢੇ ਜਾਣ। ਕਹਿਣ ਨੂੰ ਕੁਛ ਮਰਜ਼ੀ ਕਹੀ ਜਾਵੇ ਬੰਦਾ, ਵੀ ਚੁੱਪ ਕਰਕੇ ਬਾਈ ਆਥਣੇ ਪੱਠੇ ਨਾ ਲਿਜਾਵੇ, ਤੜਕੇ ਪੱਠੇ ਵੱਢ ਕੇ ਲੈ ਜਾ ਕਰੋ। ਦੁੱਧ ਦਾ ਹੈ ਨਹੀਂ ਰੇਟ, 30-32 ਰੁਪਈਏ ਦੁੱਧ ਮਸਾਂ ਲੱਗਦਾ ਖਿੱਚ ਧੂਹ ਕੇ, ਉਹ ਵੀ ਜਵਾਕਾਂ ਦੇ ਮੂੰਹ ਚੋਂ ਖਿੱਚ ਕੇ ਪਾਈਦਾ। ਬਾਕੀ ਹੋਰ ਗੱਲ ਰਹਿ ਗਈ ਵੀ ਆਪਣੇ ਹੁਣ ਆਹ ਕੱਦੂਆਂ ਦੀਆਂ ਬੱਲਾਂ ਵੀ ਲੱਗੀਆਂ ਹੋਈਆਂ ਹੈਗੀਆਂ। ਚੱਲ ਆਏਂ ਆ ਬਾਈ, ਕਹਿ ਦਈਦਾ ਸਬਜ਼ੀ ਘਰ ਦੀ ਹੋ ਜਾਂਦੀ ਆ, ਇੱਕ ਅੱਧਾ ਕੱਦੂ ਨਿੱਤ ਲੱਗ ਜਾ ਕਰੂ, ਖਾ ਲਿਆ ਕਰਾਂਗੇ। ਗਾਂਹ ਬਾਕੀ ਹੁਣ ਆਹ ਤੂਤ ਲੱਗਿਆ ਵਾ ਹੈਗਾ ਤੇ ਤੂਤੀਆਂ ਖਾ ਲਿਆ ਕਰਾਂਗੇ, ਨਾਲੇ ਜਵਾਕਾਂ ਨੂੰ ਖਵਾਇਆ ਕਰਾਂਗੇ। ਫੇਰ ਮੰਨ ਕੇ ਚੱਲ ਵੀ ਗਰਮੀ ਬਹੁਤ ਆ ਬਾਈ ਯਾਰ, ਬੁਰਾ ਹਾਲ ਹੀ ਆ। ਤੇ ਆਪਦਾ ਖਿਆਲ ਰੱਖੋ ਬਾਈ, ਖਾਸ ਕਰਕੇ ਜਵਾਕਾਂ ਦਾ ਧਿਆਨ ਰੱਖੋ, ਗਰਮੀ ਤੋਂ ਬਚਾ ਕੇ ਰੱਖੋ, ਕਿਉਂਕਿ ਅੱਜ ਕੱਲ੍ਹ ਜਿਹੜੀ ਗਰਮੀ ਲੱਗ ਗਈ ਨਾ, ਇਹ ਮੁੜ ਕੇ ਲੋਟ ਨਹੀਂ ਆਉਂਦੀ ਗੀ। ਬਾਕੀ ਰੱਬ ਰਾਖਾ ਬਾਈ, ਧੰਨਵਾਦ।